ਕਿ ਜਿਹੜਾ ਪਰਾਲੀ ਨੂੰ ਅੱਗ ਲਾਊਗਾ ਉਹਨਾਂ ਨੂੰ 15 ਲੱਖ ਤੱਕ ਦਾ ਜੁਰਮਾਨਾ ਹੋਊਗਾ ਇਹ ਹੁਕਮ ਹੈ ਨਾ ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਇੱਕ ਤਰ੍ਹਾਂ ਨਾਲ ਪੈਰ ਵੀ ਕਦਮਤੀ ਗਈ ਹੈ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਪਰਾਲੀ ਸਾੜਨ ਵਾਲੇ ਕਿਸਾਨਾਂ ਨੂੰ ਗੱਤਰ ਕਰੇ ਸੁਪਰੀਮ ਕੋਰਟ ਦਾ ਇੱਕ ਹੁਕਮ ਹੈ ਪੰਜਾਬ ਤੇ ਹਿਵਾਲੇ ਨਾਲ ਹਰਿਆਣਾ ਦੇ ਹਿਵਾਲੇ ਨਾਲ ਇਹ ਮੁੱਦਾ ਅਕਸਰ ਇਸ ਲਈ ਉੱਠਦਾ ਹੈ ਕਿ ਜੀ ਪਰਾਲੀ ਨੂੰ ਜਿਹੜੀ ਅੱਗ ਲੱਗਦੀ ਆ ਉਹਦਾ ਧੂੰਆਂ ਦਿੱਲੀ ਤੱਕ ਜਾਂਦਾ ਤੇ ਦਿੱਲੀ ਚੌਕ ਹੋ ਜਾਂਦੀ ਹੈ ਦਿੱਲੀ ਝਾਂਮ ਹੋ ਜਾਂਦੀ ਹੈ ਪੰਜਾਬ ਚ ਲੱਗੀ ਖੇਤਾਂ ਦੀ ਅੱਗ ਦਾ ਧੂੰਏ ਦਾ ਅਸਰ ਦਿੱਲੀ ਤੱਕ ਕਿਵੇਂ ਜਾਂਦਾ ਵੀ ਸਾਡੇ ਹੜ੍ਹ ਦਾ ਅਸਰ ਨਹੀਂ ਤੁਹਾਡੇ ਤੱਕ ਜਾਂਦਾ ਸਾਡੇ ਡੁੱਬੇ ਘਰਾਂ ਦਾ ਅਸਰ ਨਹੀਂ ਤੁਹਾਡੇ ਤੱਕ ਜਾਂਦਾ ਸਾਡੇ ਖੇਤ ਰੇਤ ਚ ਬਦਲ ਗਏ ਉਹਦਾ ਅਸਰ ਤੁਹਾਡੇ ਤੱਕ ਨਹੀਂ ਜਾਂਦਾ ਕਰਾਂਚ ਪਾਣੀ ਫਿਰ ਗਿਆ ਘਰ ਟਹਿ ਗਏ ਟੜਕ ਗਏ ਸਮਾਨ ਰੁੜ ਗਿਆ ਖਰਾਬ ਹੋ ਗਿਆ ਉਹਦਾ ਅਸਰ ਨਹੀਂ ਤੁਹਾਡੇ ਤੱਕ ਜਾਂਦਾ ਉਹਦਾ ਅਸਰ ਬੜੀ ਛਿੱਤੀ ਜਾਂਦਾ ਸਮੁੱਚਾ ਪੰਜਾਬ ਦਾ ਧਿਆਨ ਹੜਤੇ ਲੱਗਿਆ ਹੋਵੇ ਹੜ ਕਰਨ ਹੋਏ ਨੁਕਸਾਨ ਦੀ ਪੂਰਤੀ ਤੇ ਲੱਗਿਆ ਹੋਵੇ ਤੇ ਉਹ ਸਮੇਂ ਦੌਰਾਨ ਜਿਹੜਾ ਸਖਤ ਪਹਿਲੂ ਦਾ ਉੱਪਰ ਕਿ ਆਉਣਾ ਚਾਹੀਏ ਉਹ ਧਾਲਤੀ ਤੌਰ ਤੇ ਪਰਾਲੀ ਸਾੜਨ ਵਾਲੇ ਕਿਸਾਨ ਨੂੰ ਗ੍ਰਿਫਤਾਰ ਕੀਤੇ ਜਾਣਗੇ। ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਇੱਕ ਤਰ੍ਹਾਂ ਨਾਲ ਪੈਰ ਵੀ ਕਰ ਦਿੱਤੀ ਗਈ ਹੈ ਸੁਪਰੀਮ ਕੋਰਟ ਵੱਲੋਂ। ਬੇਸ਼ੱਕ ਇਹ ਜਿਵੇਂ ਮੋਢੀ ਟਿੱਪਣੀ ਹੈ ਪਰ ਫੈਸਲਾ ਵੀ ਇਸ ਪਾਸੇ ਨੂੰ ਵੱਧ ਸਕਦਾ ਹੈ। ਪੰਜਾਬ ਸਰਕਾਰ ਪਰਾਲੀ ਸਾੜਨ ਵਾਲੇ ਕਿਸਾਨਾਂ ਨੂੰ ਗ੍ਰਿਫਤਾਰ ਕਰੇ ਸੁਪਰੀਮ ਕੋਰਟ ਦਾ ਇਹ ਕਹਿਣਾ ਸਖਤ ਸਨੇਹਾ ਦੇਣ ਲਈ ਕਿਸਾਨਾਂ ਨੂੰ ਕਹਿੰਦੇ ਕਿਸਾਨਾਂ ਖਿਲਾਫ ਕਾਰਵਾਈ ਕਰਨੀ ਬਣਦੀ ਹੈ ਇਸ ਲਈ ਕੀਤੀ ਜਾਵੇ ਇਹ ਸੁਪਰੀਮ ਕੋਰਟ ਦਾ ਕਹਿਣਾ ਹੈ। ਪਰਾੜੀ ਸਾੜਨ ਦੀ بجائے ਜੈਵਿਕ ਇੰਦਣ ਬਣਾਉਣ ਦੀ ਕਹਿੰਦੇ ਤਸਵੀਰਦਾਰ ਵਧਿਆ ਜਾਵੇ ਸੁਝਾਇਆ ਸੁਪਰੀਮ ਕੋਰਟ ਮਾਨਯੋਗ ਸੁਪਰੀਮ ਕੋਰਟ ਨੇ ਪੰਜਾਬ ਨੂੰ ਹਰਿਆਣਾ ਨੂੰ ਰਾਜਸਥਾਨ ਨੂੰ ਤੇ ਯੂਪੀ ਦੇ ਜਿੰਨੇ ਵੀ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਨਾ ਸੁਭਿਆ ਦੇ ਉਹਨਾਂ ਨੂੰ ਖਾਲੀ ਸਾਮੀਆਂ ਤਿੰਨ ਮਹੀਨਿਆਂ ਚ ਭਰਨ ਪਰੰਦੇ ਹੁਕਮ ਦਿੱਤੇ ਨੇ ਬਿਲਕੁਲ ਜੀ ਪ੍ਰਾਰੀ ਵੱਡਾ ਮੁੱਦਾ ਅਹਿਮ ਮੁੱਦਾ ਪੰਜਾਬ ਦੇ ਵਿੱਚ ਹਰਿਆਣਾ ਚ ਰਾਜਸਥਾਨ ਯੂਪੀ ਪਰ ਪੰਜਾਬ ਤੇ ਹਵਾਲੇ ਨਾਲ ਹਰਿਆਣਾ ਦੇ ਹਵਾਲੇ ਨਾਲ ਇਹ ਮੁੱਦਾ ਅਕਸਰ ਇਸ ਨੇ ਉੱਠਦਾ ਹੈ ਕਿ ਜੀ ਪਰਾਲੀ ਨੂੰ ਜਿਹੜੀ ਅੱਗ ਲੱਗਦੀ ਹੈ ਉਹਦਾ ਧੂੰਆ ਦਿੱਲੀ ਤੱਕ ਜਾਂਦਾ ਤੇ ਦਿੱਲੀ ਚੌਕ ਹੋ ਜਾਂਦੀ ਹੈ ਦਿੱਲੀ ਚਾਂਮ ਹੋ ਜਾਂਦੀ ਹੈ ਇਹਦੇ ਨਾਲ ਪਹਾੜ ਬਣ ਜਾਂਦੇ ਨੇ ਜੀ ਉੱਥੇ ਧੂੰਏ ਦੇ ਗਵਾਹ ਉੱਡਦੇ ਨੇ ਜੀ ਲੋਕਾਂ ਨੂੰ ਸਾਹ ਲੈਣਾ ਔਖਾ ਹੋ ਜਾਂਦਾ ਇਹ ਦਾਵੇ-ਵਾਦੇ ਲਗਾਤਾਰ ਕੀਤੇ ਜਾਂਦੇ ਨੇ ਬਿਲਕੁਲ ਜੀ ਪਰਾਈ ਜੇ ਅੱਗ ਲੱਗਦੀ ਆ ਤਾਂ ਉਹਦਾ ਧੂੰਆ ਵੀ ਹੁੰਦਾ ਜੇ ਉਹਦਾ ਧੂੰਆ ਹੁੰਦਾ ਦੋਲਨ ਕਿ ਸਾਨ ਸਭ ਤੋਂ ਪਹਿਲਾਂ ਜੀਵ ਜੰਤੂ ਕਿਸਾਨ ਉਹਨਾਂ ਦੇ ਪਿੰਡ ਵਾਲਿਆਂ ਨੂੰ ਕਸਬੇ ਵਾਲਿਆਂ ਨੂੰ ਪੰਜਾਬ ਵਾਲਿਆਂ ਨੂੰ ਸਾਨੂੰ ਹੁੰਦਾ ਉਹ ਫਿਰ ਜਿਹੜੀ ਜ਼ਮੀਨ ਹੈ ਉਹਦੀ ਉਪਜਾਊ ਸ਼ਕਤੀ ਘਟਦੀਆਂ ਲੱਗਣ। ਇਸ ਗੱਲ ਤੋਂ ਕਿ ਅੱਗ ਲਾਉਣ ਨਾਲ ਖੇਤੀ ਵਾਲੀ ਜ਼ਮੀਨ ਦੀ ਉਪਜਾਊ ਸ਼ਕਤੀ ਨੁਕਸਾਨੀ ਜਾਂਦੀ ਹੈ। ਇਸ ਦਾ ਅਸਰ ਕਿਸਾਨ ਦੇ ਕਿਸਾਨ ਦੇ ਪਰਿਵਾਰ ਤੇ ਉਹਦੇ ਪਿੰਡ ਵਾਲੇ ਲੋਕਾਂ ਤੇ ਇਸ ਖੇਤਰ ਤੇ ਪੈਂਦਾ। ਇਸ ਗੱਲ ਤੋਂ ਕਿਸਾਨ ਵੀ ਵਾਕਫ ਹੈ। ਤੇ ਜਿਉ ਜਾਣੂ ਹੈ ਫਿਰ ਅੱਗ ਕਿਉਂ ਲਾਉਂਦਾ ਹੈ ਫਿਰ ਅੱਗ ਲੱਗਦੀ ਕਿਉਂ ਹੈ ਕੀ ਕਦੇ ਕਿਸੇ ਸਰਕਾਰ ਨੇ ਕੀ ਕਦੇ ਕਿਸੇ ਪਾਰਟੀ ਨੇ ਕੀ ਕਦੇ ਕਿਸੇ ਯੂਨੀਵਰਸਿਟੀ ਨੇ ਕੀ ਕਦੇ ਕਿਸੇ ਅਦਾਲਤ ਨੇ ਇਸ ਨੁਕਤੇ ਤੋਂ ਇਸ ਪਹਿਲੂ ਨੂੰ ਬਾਚਣ ਦੀ ਕੋਸ਼ਿਸ਼ ਕੀਤੀ ਹੈ ਕਿ ਵੀ ਜੇ ਪਰਾਲੀ ਨੂੰ ਅੱਗ ਲੱਗਦੀ ਹੈ ਤੇ ਉਹਦੇ ਪਿੱਛੇ ਕਾਰਨ ਕੀ ਹੈ ਇੱਕ ਸ਼ਕਤੀ ਨਾਲ ਹੁਕਮ ਜਾਰੀ ਕਰਨਾ ਕਿ ਜਿਹੜਾ ਪਰਾਲੀ ਨੂੰ ਅੱਗ ਲਾਊਗਾ ਹੁਣਾਂ ਨੂੰ 50 ਲੱਖ ਤੋਂ 15 ਲੱਖ ਤੱਕ ਦਾ ਜੁਰਮਾਨਾ ਹੋਊਗਾ ਇਹ ਹੁਕਮ ਹੈ ਜਨਾਬ ਜਿਹੜਾ ਜੁਰਮਾਨਾ 10000 ਸੀ ਉਹ ਵਧਾ ਕੇ ਹੁਣ 15 ਲੱਖ ਕਰ ਦਿੱਤਾ ਗਿਆ ਕਿ ਪਰਾਲੀ ਸਾੜਨ ਤੇ ਹੁਣ 15 ਲੱਖ ਜੁਰਮਾਨਾ ਹੋਊਗਾ ਆ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਦੇ ਦਰਮਿਆਨ ਸੀਜੀ ਨੇ ਕਿਹਾ ਕਿ ਚੇਤਾਵਨੀ ਹੈ ਜੁਰਮਾਨਾ ਕਾਫੀ ਨਹੀਂ ਚੇਤਾਵਨੀ ਤੇ ਜੁਰਮਾਨਾ ਜੇ ਤੁਸੀਂ ਕਰਦੇ ਹੋ ਇਹ ਕਾਫੀ ਨਹੀਂ ਕਹਿੰਦੇ ਸਖਤੀ ਹੋਣੀ ਚਾਹੀਦੀ ਆ ਕਿਸਾਨ ਜ਼ਰੂਰੀ ਨੇ ਉਹ ਕਹਿੰਦੇ ਪਰ ਪ੍ਰਾਲੀ ਸਾੜਨ ਵਾਲੇ ਕਿਸਾਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਮੰਨ ਜੋ ਸੁਪਰੀਮ ਕੋਰਟ ਨੇ ਇਹ ਪੁੱਛਿਆ ਸਰਕਾਰ ਦੇ ਵਕੀਲ ਨੇ ਇਹ ਵੀ ਕਿਹਾ ਕਿ ਜੀ ਛੋਟੇ ਕਿਸਾਨ ਨੇ ਇਹਦੇ ਤੇ ਨਿਰਭਰ ਨੇ ਜੇ ਉਹ ਹੀ ਮੁੱਖ ਕਿਸਾਨ ਹੀ ਫੜ ਲਿਆ ਜਾਊਗਾ ਅੰਦਰ ਚਲਾ ਜਾਊਗਾ ਤਾਂ ਪਰਿਵਾਰ ਰੋੜ ਜਾਊਗਾ ਉਹ ਕਹਿੰਦੇ ਅਸੀਂ ਨਹੀਂ ਕਹਿੰਦੇ ਸਾਰਿਆਂ ਨੂੰ ਫੜੋ ਪਰ ਜਿਵੇਂ ਆਪਾਂ ਕਹਿੰਦੇ ਕਾ ਮਾਰ ਕੇ ਟੰਗੋ ਪ੍ਰਕਿਰਿਆਵਲ ਤਾਂ ਕਿਹ ਬਦੋ ਕਹਿੰਦੇ ਇਸ ਤਰ੍ਹਾਂ ਦਾ ਹਵਾਲਾ ਪਰ ਸਵਾਲ ਇਹ ਇਹ ਵੱਡਾ ਸਵਾਲ ਖੜਾ ਹੈ ਕਿ ਵੀ ਪਰਾਲੀ ਸੜਦੀ ਕਿਉਂ ਹੈ ਪਰਾਲੀ ਨੂੰ ਅੱਗ ਕਿਉਂ ਲਾਉਂਦਾ ਜਿਹੜਾ ਕਿਸਾਨ ਜਾਣਦਾ ਹੈ ਫਿਰ ਉਹ ਅੱਗ ਕਿਉਂ ਲਾ ਰਿਹਾ ਇਹਦਾ ਮਤਲਬ ਕੋਈ ਮਜਬੂਰੀ ਹੈ ਉਸ ਨੂੰ ਸ਼ੌਂਕ ਨਹੀਂ ਹੈ ਕਿ ਉਹਦੇ ਬੱਚਿਆਂ ਤੇ ਵੀ ਅਸਰ ਪਵੇ ਇਸ ਤੋਂ ਇਹਦਾ ਫਿਰ ਅੱਗ ਕਿਉਂ ਲਾਉਂਦੀ ਬਿਲਕੁਲ ਅੱਗ ਨਹੀਂ ਲੱਗਣੀ ਚਾਹੀਦੀ ਅੱਗ ਲਾਉਣਾ ਖਤਰਨਾਕ ਹੈ ਕੁਦਰਤ ਦੇ ਲਈ ਵੀ ਆਪਣੇ ਪਰਿਵਾਰ ਲਈ ਵੀ ਆਪਣੇ ਖੇਤਰ ਲਈ ਵੀ ਪਰ ਮੈਨੂੰ ਨਹੀਂ ਸਮਝ ਆਉਂਦਾ ਕਿ ਪੰਜਾਬ ਚ ਲੱਗੀ ਖੇਤਾਂ ਦੀ ਅੱਗ ਦਾ ਧੂੰਏ ਦਾ ਅਸਰ ਦਿੱਲੀ ਤੱਕ ਕਿਵੇਂ ਜਾਂਦਾ ਬਈ ਸਾਡੇ ਹੜ੍ਹ ਦਾ ਅਸਰ ਨਹੀਂ ਤੁਹਾਡੇ ਤੱਕ ਜਾਂਦਾ ਸਾਡੇ ਡੁੱਬੇ ਘਰਾਂ ਦਾ ਅਸਰ ਨਹੀਂ ਤੁਹਾਡੇ ਤੱਕ ਜਾਂਦਾ ਸਾਡੇ ਖੇਤ ਰੇਤ ਚ ਬਦਲ ਗਏ ਉਹਦਾ ਅਸਰ ਤੁਹਾਡੇ ਤੱਕ ਨਹੀਂ ਜਾਂਦਾ ਸਾਡੇ ਮਜ਼ਦੂਰਾਂ ਦੇ ਪਿੰਡੂ ਦੁਕਾਨਦਾਰਾਂ ਦੇ ਜ਼ਿਮੀਦਾਰਾਂ ਦੇ ਪਿੰਡ ਚ ਵੱਸਦੇ ਹਰ ਵਰਗ ਦੇ ਘਰਾਂ ਚ ਪਾਣੀ ਫਿਰ ਗਿਆ ਘਰ ਟਹਿ ਗਏ ਟੜਕ ਗਏ ਸਮਾਨ ਰੁੜ ਗਿਆ ਖਰਾਬ ਹੋ ਗਿਆ ਉਹਦਾ ਅਸਰ ਨਹੀਂ ਤੁਹਾਡੇ ਤੱਕ ਜਾਂਦਾ ਧੁੰਮ ਦਾ ਅਸਰ ਬੜੀ ਸ਼ੀਤੀ ਜਾਂਦਾ ਕਮਾਲ ਹੈ ਜਨਾਬ ਇਸ ਮੌਕੇ ਜਦੋਂ ਪੰਜਾਬ ਦੀ ਕਿਸਾਨੀ ਤੇ ਸਮੁੱਚਾ ਪੰਜਾਬ ਦਾ ਧਿਆਨ ਹੜਤੇ ਲੱਗਿਆ ਹੋਵੇ ਹੜ ਕਰਨ ਹੋਏ ਨੁਕਸਾਨ ਦੀ ਪੂਰਤੀ ਤੇ ਲੱਗਿਆ ਹੋਵੇ ਤੇ ਉਹ ਸਮੇਂ ਦੌਰਾਨ ਜਿਹੜਾ ਸਖਤ ਪਹਿਲੂ ਦਾ ਉੱਪਰ ਕਿਉਂ ਆਉਣਾ ਚਾਹੀਏ ਉਹ ਧਾਲਤੀ ਤੌਰ ਤੇ ਹੈ ਇੱਕ ਨਵਾਂ ਫਿਕਰਤਾ ਪਹੁੰਚਦਾ ਕਿ ਕੀ ਇਸ ਪਹਿਲੂ ਨੂੰ ਸਹਿਜ ਹੋ ਕੇ ਸਮਝਿਆ ਹੀ ਨਹੀਂ ਜਾ ਰਿਹਾ ਕਿਸਾਨ ਜੱਥੇਬੰਦੀਆਂ ਚਿਰਾਂ ਤੋਂ ਮੰਗ ਕਰਦੀਆਂ ਕਿ ਭਈ ਜਿੰਨੀ ਪੈਦਾਵਾਰ ਹੋ ਰਹੀ ਹੈ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ 100 ਰੁਪਏ ਦੇ ਦਿਆ ਕਰੋ ਸਾਂਭਣ ਦਾ ਸਾਂਭ ਲਾਂਗੇ ਪਰਾਲੀ ਸੰਭਾਲਣ ਦੇ ਲਈ ਇੱਕ ਪੂਰੀ ਪ੍ਰਕਿਰਿਆ ਜੇ ਖੇਤ ਚ ਬੋਣੀ ਵੀ ਐ ਤਾਂ ਮਤਲਬ ਕਿ ਉਹਦੇ ਲਈ ਤੇਲ ਦਾ ਵੀ ਟਰੈਕਟਰ ਦਾ ਵੀ ਬੰਦੇ ਦਾ ਵੀ ਸਮਾਂ ਦੀ ਹੜੀ ਸਾਰਾ ਕੁਸ ਹੈ ਤੇ ਜਿਹੜੀ ਫਸਲ ਉਹ ਪੈਦਾ ਕਰਕੇ ਬਾਜ਼ਾਰ ਚ ਲੈ ਆ ਰਹੇ ਥੋੜੀ ਐਲਾਨੀ ਹੋਈ ਐ ਐਮਐਸਪੀ ਤੇ ਨਹੀਂ ਵਿਕਦੀ ਉਹ ਪੂਰੀ ਤੇ ਜਿਹੜੀਆਂ ਫਸਲਾਂ ਐਮਐਸਪੀ ਤੇ ਵਿਕਦੀਆਂ ਉਹਦੇ ਵਿੱਚ ਵੀ ਤੁਸੀਂ ਕਦੇ ਨਮੀ ਦਾ ਬਹਾਨਾ ਕਦੇ ਕਾਟ ਦਾ ਬਹਾਨਾ ਫਿਰ ਪੰਜਾਬ ਦਾ ਪੈਂਡੂ ਵਿਕਾਸ ਫੰਡ ਨਹੀਂ ਦੇਣਾ ਜੀ ਆਰਟੀਆ ਦਾ ਕਮਿਸ਼ਨ ਨਹੀਂ ਦੇਣਾ ਜੀ ਮੰਡੀ ਬੋਰਡ ਦੀ ਫੀਸ ਨਹੀਂ ਦੇਣੀ ਜੀ ਕਿਨੇ ਛਿੰਗਣ-ਮਿੰਗਣ ਨੇ ਜੀ ਇਹ ਸਾਰੇ ਸਵਾਲਾਂ ਦੇ ਜਵਾਬ ਕਿਹਨੇ ਦੇਣੇ ਆ ਤੇ ਇਸ ਸਮੇਂ ਜਦੋਂ ਹੜ੍ਹ ਦੇ ਵਿੱਚੋਂ ਲੰਘ ਰਿਹਾ ਪੰਜਾਬ ਆ ਤੁਸੀਂ ਕਹਿੰਦੇ ਵੀ ਅਸਲ 1600 ਕਰੋੜ ਦੇ ਚੱਲੇ ਬਾਕੀ ਜਾਂ 12000 ਕਰੋੜ ਦੇ ਮਸਲੇ ਤੇ ਉਲਝੇ ਰਹੋ ਹੱਲ ਕਿੱਥੇ ਆਉਦਾ ਰੌਲ ગાંધી ਜੀ ਆਏ ਕਹਿੰਦੇ ਮੈਂ ਚਿੱਠੀ ਲਿਖਤੀ ਪ੍ਰਧਾਨ ਮੰਤਰੀ ਨੂੰ 20000 ਕਰੋੜ ਦਿਓ ਜੀ ਕੀ ਕਹਾਂ ਵੀ ਵਿਰੋਧੀ ਧਿਰ ਦਾ ਲੀਡਰ ਆ ਉਹਨੇ ਲੋਕਾਂ ਦੀ ਗੱਲ ਕਰਨੀ ਆ ਜਦੋਂ ਸੱਤਾ ਚੁੰਧਿਆ ਫਿਰ ਕੋਈ ਵੀ ਨਹੀਂ ਗੱਲ ਕਰਦਾ ਲੋਕਾਂ ਦੀ ਆ ਪੰਜਾਬ ਵਾਲੇ ਤੋਂ ਲੈ ਕੇ ਕੇਂਦਰ ਤੱਕ ਸੱਤਾ ਜਨੇੜੀਆਂ ਤੇ ਰੱਖਣੀ ਪੰਜਾਬ ਲੋਕਾਂ ਦੀ ਯਾਦਦਾਰੀ ਸਵਾਗਤ ਅਸੀਂ ਪ੍ਰਾਲੀ ਸਾੜਨ ਦੇ ਹਮੀ ਨਹੀਂ ਪਰ ਪ੍ਰਾਲੀ ਸੰਭਾਲਣ ਲਈ ਸਰਕਾਰਾਂ ਦੀ ਕੋਸ਼ਿਸ਼ ਸਰਕਾਰਾਂ ਦਾ ਤਰੀਕਾ ਕੀ ਹੈ ਉਹ ਸਰਦਾਰ ਹਮੀਰ ਸਿੰਘ ਜੀ ਮੈਂ ਗੱਲ ਕਰ ਰਿਹਾ ਸੀ ਉਹਨਾਂ ਨਾਲ ਪ੍ਰੋਗਰਾਮ ਤੇ ਉਹਨਾਂ ਨੇ ਤਾਂ ਇੱਕ ਨੁਕਤਾ ਉਹ ਕਹਿੰਦੇ ਵੀ ਇਹ ਦੱਸੋ ਕਿ ਤੁਸੀਂ ਆ ਮਸ਼ੀਨਾਂ ਤੇ ਇੰਨਾ ਪੈਸਾ ਲਾਉਂਦੇ ਹੋ ਚੰਦ ਦੇ ਨਾਲ ਹੀ ਉਹ ਮਸ਼ੀਨਾਂ ਵਰਤੋਂ ਚਾਹੁੰਦੀਆਂ ਕਿ ਜਿਹੜੀਆਂ ਪ੍ਰਾਲੀ ਸੰਭਾਲਣ ਲਈ ਮਸ਼ੀਨਾਂ ਉਹ ਢੇਰ ਲੱਗੇ ਪਏ ਨੇ ਅਜੇ ਤੱਕ ਉਹ ਤਾਂ ਸਹੀ ਤਰੀਕੇ ਨਾਲ ਸੰਭ ਹੀ ਨਹੀਂ ਗਈ ਤੇ ਫਿਰ ਜੇ ਮਸ਼ੀਨਾਂ ਕੰਮੇ ਨਹੀਂ ਆਉਣੀਆਂ ਉਹ ਚੰਦ ਦੇ ਨਾਲ ਹੀ ਤੁਸੀਂ ਇੰਨਾ ਪੈਸਾ ਬਲੌਕ ਕਰਕੇ ਰੱਖ ਦਿੰਨੇ ਹੋ ਤੇ ਉਹਦੇ ਨਾਲ ਉਹ ਪੈਸਾ ਕਿਸਾਨਾਂ ਨੂੰ ਪਰਾਲੀ ਸੁਭਾਲਣ ਲਈ ਉਹ ਦੇ ਦਿਓ ਉਹ ਆਪ ਹੀ ਸੰਭਾਲ ਲੈਣਗੇ ਕੰਪਨੀਆਂ ਨੂੰ ਨਟਾ ਦੇਣਾ ਕਿਸਾਨ ਨੂੰ ਨਹੀਂ ਦੇਣਾ ਨਾ ਮੁੱਲ ਪੂਰਾ ਤੇ ਨਾ ਸੰਭਾਲਣ ਲਈ ਆ ਫਿਰ ਚਲੋ ਜੀ ਆਪਾਂ ਜੱਗ ਲੱਗਦੀ ਹੈ ਤਾਂ ਪ੍ਰਦੂਸ਼ਣ ਹੁੰਦਾ ਪਰ ਕੀ 365 ਦਿਨ ਅੱਗ ਲੱਗਦੀ ਹੈ ਆਪਾਂ ਫੇਰ ਕਹਿ ਰਹੇ ਹਾਂ ਕਿ ਮੈਂ ਅੱਗ ਲਾਉਣ ਨੂੰ ਬਾਜ਼ਰ ਨਹੀਂ ਮੰਨਦਾ ਕਿ ਨਹੀਂ ਲੱਗਣੀ ਚਾਹੀਦੀ ਇਸ ਨੂੰ ਰੋਕਣ ਦੇ ਲਈ ਕਿਸਾਨ ਤੋਂ ਲੈ ਕੇ ਜਥੇਬੰਦੀਆਂ ਤੋਂ ਲੈ ਕੇ ਰਾਜਨੀਤਿਕ ਧਿਰਾਂ ਤੋਂ ਲੈ ਕੇ ਸਮਾਜਿਕ ਧਿਰਾਂ ਤੋਂ ਲੈ ਕੇ ਸਰਕਾਰਾਂ ਤੋਂ ਲੈ ਕੇ ਅਦਾਲਤਾਂ ਤੱਕ ਨੂੰ ਇਸੇ ਨੁਕਤੇ ਦਾ ਹੱਲ ਕੱਢਣਾ ਚਾਹੀਦਾ ਏਨੇ ਸਾਲਾਂ ਤੋਂ ਹਰ ਬਾਰੇ ਮੁੱਦਾ ਆਉਂਦਾ ਤੇ ਫੇਰ ਲੰਘ ਜਾਂਦਾ ਕਿਉਂ ਇਹਦਾ ਪੱਕਾ ਹੱਲ ਨਹੀਂ ਇਹ ਤੁਹਾਨੂੰ ਲੱਗਦਾ ਕਿ ਪਰਚੇ ਕਰਕੇ 15 ਲੱਖ ਜੁਰਮਾਨਾ ਕਰਕੇ ਅੰਦਰ ਭੇਜ ਕੇ ਹਲੁੰਦਾਤਾ ਕਰਕੇ ਦੇਖ ਲਓ ਵੀ ਹੱਲ ਨਹੀਂ ਇਹਦਾ ਪਰਮਾਨੈਂਟ ਸਾਨੂੰ ਹੱਲ ਲੱਭਣਾ ਪੈਣਾ ਉਹਦੇ ਲਈ ਕਿਸਾਨ ਦੀ ਆਮਦਨ ਚ ਇਹਨੂੰ ਜੋੜੋ ਉਸਦੇ ਲਈ ਇਹ ਸਹਾਇਤਾ ਰਾਸ਼ੀ ਵਜੋਂ ਦਵੋ ਪਰ ਕਿਸੇ ਫਾਰਮੂਲੇ ਤੇ ਆਉਣਾ ਪੈਣਾ ਹੁਣ ਸਵਾਲ ਇਹ ਹੈ ਕਿ ਅੱਗ ਲੱਗਦੀ ਹੈ ਜੀ 30 ਤੋਂ 50 ਦਿਨ ਮਤਲਬ ਇਹ ਪੀਰੀਅਡ ਆਉਂਦਾ ਹੈ ਡੇਡ ਮਹੀਨੇ ਪੌਣੇ 2 ਮਹੀਨੇ ਦਾ ਜਦੋਂ ਝੋਨਾ ਵੱਢ ਹੋ ਗਿਆ ਤੇ ਉਦੋਂ ਦਾ ਪ੍ਰਾਲੀ ਨੂੰ ਅੱਗ ਲੱਗਣ ਦੀ ਉਧਰ ਸਰਦੀ ਸ਼ੁਰੂ ਹੋ ਰਹੀਂਦੀ ਹੈ ਮੌਸਮ 'ਚ ਨਮੀ ਆ ਰਹੀਂਦੀ ਹੈ ਤੇ ਉਹਦੇ ਕਾਰਨ ਵੀ ਪ੍ਰਦੂਸ਼ਣ ਹੋਂਦਾ ਜੀ ਕਹਿੰਦੇ ਤੇ ਪਰ ਬਹਾਨਾ ਸਾਰਾ ਪੰਜਾਬ ਦੇ ਹਰਿਆਣਾ ਦੇ ਸਿਰ ਮੜਿਆ ਜਾਂਦਾ ਦਿੱਲੀ ਵਾਲਿਆਂ ਕੋਲ ਕਿ ਜੀ ਇਹ ਅੱਗ ਲਾਉਂਦੇ ਨੇ ਖੇਤਾਂ ਨੂੰ ਆਂਕੜੇ ਦੇਖਿਆ ਸੀ ਸਾਲ 2022 ਦੇ ਵਿੱਚ ਪੰਜਾਬ 'ਚ 50000 ਦੇ ਕਰੀਬ ਕੇਸ ਮਾਮਲੇ ਆਏ ਜੀ ਹੈਨਾ ਫਿਰ 2023 ਦੇ ਵਿੱਚ ਘਟ ਕੇ 36000 ਹੋ ਗਏ 2024 'ਚ ਘਟ ਕੇ 10000 ਹੋ ਗਏ ਜੀ ਹੈਨਾ ਹਰਿਆਣਾ 'ਚ 222 ਦੇ ਵਿੱਚ 3600 ਦੇ ਕਰੀਬ ਸੀ 23 'ਚ 2400 ਰਹਿ ਗਏ 24 ਦੇ ਵਿੱਚ 1300 ਰਹਿ ਗਏ ਘਟ ਰਹੇ ਨੇ ਜੀ ਮਾਮਲੇ ਤਾਂ ਇਹ ਉਹ ਸ਼ਕਤੀ ਨਾਲ ਕਹਦੇ ਹੋ ਤੁਸੀਂ ਜਾਂ ਤੁਹਾਡੇ ਰਿਕਾਰਡ 'ਚ ਘਟ ਚੜ ਰਹੇ ਨੇ ਜਾਂ ਲੋਕ ਸਮਝਦਾਰ ਹੋ ਗਏ ਨੇ ਜਾਂ ਲੋਕ ਆਪ ਹੀ ਓਖਾ ਪਰ ਟਾਈਮ ਘਟਣ ਲੱਗੇ ਨੇ ਜਾਂ ਤੁਸੀਂ ਕਹਿੰਦੇ ਜੇ ਅਸੀਂ ਸੰਭਾਲਣ ਵਾਲਾ ਫਾਰਮੂਲਾ ਲਿਆ ਹੁੰਦਾ ਪਰ ਉਹਦੇ باوجود ਵੀ ਪ੍ਰਦੂਸ਼ਣ ਦੇ ਲਈ ਕਿਸਾਨ ਜ਼ਿੰਮੇਵਾਰ ਭਈ ਜੇ ਸਾਲ 'ਚ 30 ਤੋਂ 50 ਦਿਨ ਪਰਾਲੀ ਨੂੰ ਅੱਗ ਲੱਗਣ ਨਾਲ ਇਸ ਪ੍ਰਦੂਸ਼ਣ ਦਾ ਅਸਰ ਹੈ ਤਾਂ ਜਿਹੜਾ ਬਾਕੀ 365 ਦਿਨ ਪ੍ਰਦੂਸ਼ਨ ਫਰਮਾਉਣ ਵਾਲੀਆਂ ਤਰ੍ਹਾਂ ਦੀ ਜਿਹੜੀਆਂ ਸੱਤੇ ਦਿਨ 24 ਘੰਟੇ ਫੈਕਟਰੀਆਂ ਦਾ ਧੂਆਂ ਨਿਕਲਦਾ ਉਦਯੋਗ ਦਾ ਧੂਆਂ ਨਿਕਲਦਾ ਇਹ ਕੈਮੀਕਲ ਵਾਲਾ ਪ੍ਰਦੂਸ਼ਨ ਹੈ ਇਹ ਹਵਾ ਵਿੱਚ ਫੈਲਾਇਆ ਪ੍ਰਦੂਸ਼ਨ ਹੈ ਇਹ ਜੀ ਗੱਡੀਆਂ ਕਾਰਾਂ ਏਸੀਆਂ ਵਾਲਾ ਪ੍ਰਦੂਸ਼ਨ ਹੈ ਹੈਨਾ ਇਹ ਜੀ ਆਵਾਜ਼ ਵਾਲਾ ਪ੍ਰਦੂਸ਼ਨ ਹੈ ਉਹ ਸਾਰੇ ਦੇ ਲਈ ਕਦੇ ਕਿਸੇ ਨੂੰ ਜੁਮੇ ਬੈਠੇ ਰਹਿਣਾ ਜੀ ਚੰਗਾ ਲੱਗਦਾ ਜਮਾਨ ਜੋ ਸੁਪਰੀਮ ਕੋਰਟ ਹਦਾਇਤ ਕਰਦੀ ਕਿ ਫੈਕਟਰੀਆਂ ਵਾਲਿਆਂ ਨੂੰ ਕਰੋ 50 ਲੱਖ ਜੁਰਮਾਨਾ ਫੈਕਟਰੀਆਂ ਵਾਲਿਆਂ ਨੂੰ ਕਰੋ ਗ੍ਰਿਫਤਾਰ 10 ਫੈਕਟਰੀਆਂ ਵਾਲੇ ਗ੍ਰਿਫਤਾਰ ਕਰੋਗੇ ਤਾਂ ਬਾਕੀ ਨੂੰ ਜਿਵੇਂ ਤੁਸੀਂ ਕਿਹਾ ਨਾ ਕਿ ਸਾਰੇ ਕਿਸਾਨ ਗ੍ਰਿਫਤਾਰ ਨਹੀਂ ਕਰਨ ਨੂੰ ਕਹਿ ਰਹੇ ਤੁਸੀਂ ਕਹਿ ਰਹੇ ਕਿ ਸੰਕੇਤ ਕੁਝ ਕਰ ਲਓ ਤਾਂ ਉਸੇ ਤਰ੍ਹਾਂ ਕਰ ਲਓ ਕੁਝ ਫੈਕਟਰੀਆਂ ਵਾਲੇ ਵੱਡੇ ਕਾਰਖਾਨੇ ਵਾਲੇ ਵੱਡੇ ਉਦਯੋਗਪਤੀ ਤੇ ਦਿੱਲੀ ਦਾ ਆਪਣਾ ਪ੍ਰਦੂਸ਼ਨ ਕੂੜੇ ਦਾ ਫੈਕਟਰੀਆਂ ਦਾ ਕਾਰਾਂ ਗੱਡੀਆਂ ਦਾ ਏਸ਼ੀਆਂ ਦਾ ਹੈਨਾ ਤੇ ਆ ਆਵਾਜ਼ ਦਾ ਹੈ ਇਹ ਬਾਹਰ ਨਿਕਲਦੇ ਗੰਦ ਦਾ ਕੂੜੇ ਦਾ ਘਰ ਦੇ ਦਾ ਸਾਰੇ ਦਾ ਰਹਿਣ ਖੁੰਦ ਦਾ ਉਹ ਸਾਰਾ ਕੁੱਲ ਪ੍ਰਦੂਸ਼ਣ ਦਾ 10 ਤੋਂ 12% ਇਹ ਪ੍ਰਦੂਸ਼ਣ ਆ ਜਿਹੜਾ ਰਹਿਣ ਖੁੰਦ ਨੂੰ ਅੱਗ ਲੱਗਣ ਵਾਲਾ ਇਹ 10% ਨਾਲ ਵੀ ਇਹ ਘਟ ਜਵੇ ਤਾਂ ਵੀ ਬਹੁਤ ਰਾਹਤ ਹੈ ਪਰ ਜਿਹੜਾ 90% ਆ ਜਨਾਬ ਉਹ ਚੋਂ ਕਦੋਂ ਘਟਾਉਣਾ ਤੇ ਉਹ ਚੋਂ ਕਿਨੇ ਘਟਾਉਣਾ ਸਵਾਲ ਇਹ ਆ ਇਸ ਸਵਾਲ ਤੇ ਜਰੂਰ ਗੌਰ ਕਰਿਓ ਜੀ ਕਿ ਪ੍ਰੋਜੈਕਸ਼ਨ ਘਟਾਉਣ ਲਈ ਤੁਸੀਂ ਕੀ ਕਰ ਰਹੇ ਪਟਿਆਲਾ ਜੇਲ੍ਹ ਤੋਂ ਸੰਗਰੂਰ ਜੇਲ੍ਹ ਸ਼ਿਫਟ ਕੀਤੇ ਗਏ ਸੂਰੀ ਕਤਲकांड ਦੇ ਮਾਮਲੇ ਦੇ ਵਿੱਚ ਰੋਪੀ ਸੰਦੀਪ ਸਿੰਘ ਦਾ ਮਾਮਲਾ ਕਾਫੀ ਟੇਡਾ ਹੁੰਦਾ ਜਾ ਰਿਹਾ ਇੱਕ ਪਾਸੇ ਪੰਜਾਬ ਪੁਲਿਸ ਪਹਿਲਾਂ ਇਸ ਖਬਰ ਦੇ ਹਵਾਲੇ ਨਾਲ ਜੇਲ੍ਹ ਪ੍ਰਸ਼ਾਸਨ ਇਸ ਖਬਰ ਦੇ ਹਵਾਲਿਆਂ ਸਾਹਮਣੇ ਆਉਂਦਾ ਹੈ ਕਿ ਬਹਿਰਕ ਦੇ ਵਿੱਚ ਸੰਦੀਪ ਸਿੰਘ ਨੇ ਸਾਬਕਾ ਪੁਰਸਤਕਾਰੀ ਜਿਹੜੇ ਬੜੇ ਉਮਰ ਦਰਾਜ ਹੋ ਗਏ ਉਹਨਾਂ ਦੇ ਉੱਤੇ ਜੀ ਰਾਡ ਨਾਲ ਹਮਲਾ ਕਰਤਾ ਤੇ ਉਹ ਜ਼ਖਮੀ ਨੇ ਉਹਨਾਂ ਨੂੰ ਹਸਪਤਾਲ ਲੈ ਜਾਣਾ ਪਿਆ ਇਹਨਾਂ ਚੋਂ ਬਾਕੀਆਂ ਨੂੰ ਤਾਂ ਤੁਰੰਤ ਛੁੱਟੀ ਮਿਲ ਗਈ ਇੱਕ ਸੁਪਾ ਸਿੰਘ ਨੂੰ ਜਿਹੜਾ ਇੰਸਪੈਕਟਰ ਸੀਗਾ ਜੀ ਉਹਨੂੰ ਆਈਸੀਯੂ ਚ ਰੱਖਣਾ ਪੈ ਗਿਆ ਤੇ 7 ਦਿਨਾਂ ਬਾਅਦ ਉਹਦੀ ਮੌਤ ਹੋ ਗਈ ਜੀ ਇਹ ਜੇਲ ਪ੍ਰਸ਼ਾਸਨ ਦੇ ਹਵਾਲੇ ਨਾਲ ਖਬਰ ਬਾਹਰ ਹੁੰਦੀ ਆ ਕਿ ਭਈ ਰੌਡ ਦੇ ਨਾਲ ਹਮਲਾ ਕੀਤਾ ਗਿਆ ਪੁਲਿਸ ਵਾਲਿਆਂ ਤੇ ਕਿਹੜੇ ਪੁਲਿਸ ਵਾਲੇ ਨੇ ਜਿਹੜੇ ਝੂਠੇ ਪੁਲਿਸ ਮੁਕਾਬਲਿਆਂ ਦੇ ਮਾਮਲੇ 'ਚ ਦੋਸ਼ੀ ਕਰਾ ਰੋ ਕੇ ਸਜ਼ਾ ਘਟ ਰਹੇ ਨੇ ਹੁਣ ਸਵਾਲ ਇਹ ਹੈ ਦੂਸਰੇ ਪਾਸੇ ਸੰਦੀਪ ਸਿੰਘ ਸੰਦੀਪ ਸਿੰਘ ਦੇ ਵਕੀਲਾਂ ਦਾ ਉਹਨਾਂ ਦੇ ਭਰਾ ਦਾ ਇਹ ਕਹਿਣਾ ਕਿ ਇਸ ਘਟਨਾ ਦੀ ਆੜ ਦੇ ਵਿੱਚ ਸੰਦੀਪ ਸਿੰਘ ਤੇ ਜੋ ਤਸ਼ੱਦਦ ਜੇਲ੍ਹ ਦੇ ਅੰਦਰ ਟਾਇਆ ਗਿਆ ਉਸ ਨੂੰ ਬਿਆਨ ਕਰਨਾ ਵੀ ਉਸ ਨੂੰ ਪ੍ਰਗਟਾਉਣਾ ਵੀ ਉਸ ਨੂੰ ਦੱਸਣਾ ਵੀ ਅਸੀਂ ਸਮਰਥ ਨਹੀਂ ਹਾਂ ਕਿ ਇਸ ਤਰ੍ਹਾਂ ਦਾ ਤਸ਼ੱਦਦ ਕੀਤਾ ਗਿਆ ਲੱਕ ਤੋਂ ਥੱਲੇ ਥੱਲੇ ਜੋ ਦਾ ਨਾਸ ਕੀਤਾ ਗਿਆ ਕਹਿੰਦੇ ਧਰਨਾ ਸ਼ੁਰੂ ਹੋਇਆ ਮੁਜ਼ਾਹਰਾ ਸ਼ੁਰੂ ਹੋਇਆ ਵਕੀਲ ਨੇ ਉੱਚ ਵੀ ਗੱਲ ਰੱਖੀ ਮਾਮਲਾ ਅਦਾਲਤ ਤੱਕ ਲੈ ਕੇ ਗਏ ਅਦਾਲਤ ਨੂੰ ਵੀਡੀਓ ਕਨਫਰੈਂਸਿੰਗ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਉੱਥੇ ਕਹਿੰਦੇ ਕਿ ਸਾਰੇ ਰਾਜ਼ ਖੁੱਲ ਗਏ ਪੁਲਿਸ ਨੂੰ ਝਾੜਾ ਪਈਆਂ ਹੈਨਾ ਤੇ ਸਭ ਦੇ ਦਰਮਿਆਨ ਪੁਲਿਸ ਕਹਿੰਦੀ ਜੀ ਪੇਸ਼ ਨਹੀਂ ਕਰ ਸਕਦੇ ਅਸੀਂ ਵੀਡੀਓ ਕਨਫਰੈਂਸ ਨਹੀਂ ਕਰ ਸਕਦੇ ਜੀ ਖਤਰਨਾਕ ਪੈਨੂ ਹੈ ਇਸ ਦੇ ਬਾਹਰ ਲਿਆਉਣਾ ਸੰਦੀਪ ਸਿੰਘ ਨੂੰ ਖਤਰੇ ਤੋਂ ਖਾਲੀ ਨਹੀਂ ਅਦਾਲਤ 'ਚ ਪੇਸ਼ ਕਰਨਾ ਹੋਕਾ ਜਨਾਬ ਪਟਿਆਲੇ ਤੋਂ ਸੰਗਰੂਰ ਲਿਜਾਣਾ ਆਸਾਨ ਸੀ ਅਦਾਲਤ 'ਚ ਪੇਸ਼ ਕਰਨਾ ਔਖਾ ਸੀ ਕਮਾਲ ਦਾ ਬਾਜਬ ਤਰੀਕਾ ਵੀ ਚਲੋ ਇਸ ਦੇ ਦੌਰਾਨ ਜੀ ਸੰਦੀਪ ਸਿੰਘ ਨੂੰ ਪਟਿਆਲੇ ਜੇਲ੍ਹ ਤੋਂ ਕੱਟ ਕੇ ਸੰਗਰੂਰ ਜੇਲ੍ਹ 'ਚ ਸ਼ਿਫਟ ਕਰ ਦਿੱਤਾ ਪਰਿਵਾਰ ਮੰਗ ਕਰ ਰਿਹਾ ਅਦਾਲਤ ਹਿਦਾਇਤ ਕਰ ਰਹੀ ਹੈ ਡਾਕਟਰੀ ਟੀਮਾਂ ਜਾ ਕੇ ਬੈਠ ਰਹੀਆਂ ਮੈਡੀਕਲ ਦੀ ਵਾਰੀ ਉਹ ਨਹੀਂ ਦਿਨ ਲੰਗਾਈ ਜਾ ਉਹ ਕੱਲ ਦਾ ਲੰਘਿਆ ਅੱਜ ਦਾ ਲੰਘਿਆ ਦੋ ਤਿੰਨ ਦਿਨ ਲੰਗਾਉਣ ਤੋਂ ਬਾਅਦ ਆਖਰ ਸਖਤੀ ਨਾਲ ਜਦੋਂ ਹਿਦਾਇਤ ਹੋਈ ਤਾਂ ਅੱਜ ਫਿਰ ਦੁਬਾਰਾ ਇਸ ਦੇ ਉੱਤੇ ਚਾਰਜ ਹੋਈ ਤੇ ਸੰਦੀਪ ਸਿੰਘ ਨੂੰ ਹਸਪਤਾਲ ਲੈ ਗਏ ਜੀ ਕਿ ਚਲੋ ਜੀ ਆਪਾਂ ਉਹਦਾ ਮੈਡੀਕਲ ਕਰਾ ਲੈਨੇ ਹ ਮਾਰਾਂ ਦਾ ਮੰਨਣਾ ਹੈ ਕਿ ਦੋ ਤਿੰਨ ਦਿਨ ਟਪਾਉਣ ਤੋਂ ਬਾਅਦ ਕਾਫੀ ਕੁਝ ਉਹਦੇ ਵਿੱਚ ਸਿਹਤ ਸੁਧਾਰ ਸਕਦਾ ਹੁੰਦਾ ਹੈ ਜਿਵੇਂ ਪੁਲਿਸ ਕੋਲ ਨੁਕਤੇ ਹੁੰਦੇ ਨੇ ਕਿ ਫਟਕੀਵੇਂ ਮਾਰਨਾ ਸੱਟ ਕਿਵੇਂ ਮਾਰਨੀ ਹੈ ਉਹ ਤਰੀਕਾ ਕਰ ਤੋਂ ਬਾਅਦ ਆਪਣੇ ਸੋ ਇਸ ਲਈ ਪਰ ਤਾਂ ਵੀ ਮੈਡੀਕਲ ਰਿਪੋਰਟ ਦਾ ਇੰਤਜ਼ਾਰ ਹੈ ਹੁਣ ਜਿਹੜੇ ਨੁਕਤੇ ਤੇ ਪਹਿਲੂ ਬਚਣਾ ਬੰਦਾ ਸੰਦੀਪ ਸਿੰਘ ਨੇ ਇੱਕ ਕਤਲ ਕੀਤਾ ਸੂਰੀ ਕਤਲकांड ਉਸ ਬੰਦੇ ਦਾ ਸੂਰੀ ਦਾ ਜਿਹੋ ਜਿਹਾ ਭਾਸ਼ਾ ਸੀ ਜਿਹੋ ਜੇ ਕਾਰੇ ਸੀ ਉਸ ਨੂੰ ਕਾਨੂੰਨੀ ਤੌਰ ਤੇ ਲੜਨ ਦੀ بجائے ਆਪ ਸਜ਼ਾ ਦੇਣ ਦੇ ਪਾਸੇ ਸੰਦੀਪ ਸਿੰਘ ਤੁਰਿਆ ਤੇ ਉਸ ਨੂੰ ਕਤਲ ਮੰਨ ਕੇ ਕਾਨੂੰਨ ਨੇ ਆਪਣੀ ਪ੍ਰਕਿਰਿਆ ਤਹਿਤ ਉਸ ਦੇ ਉੱਤੇ ਕੇਸ چلا ট্রਾਇਲ ਦੇ ਵਿੱਚ ਆਜੇ ট্রਾਇਲ ਚੱਲ ਰਿਹਾ ਹੈ ਇੱਕ ਟ੍ਰਾਇਲ ਵਾਲਾ ਕੈਦੀ ਹੈ ਮਤਲਬ ਕੈਦੀ ਨਹੀਂਗਾ ਨਾ ਟ੍ਰਾਇਲ ਦੇ ਵਿੱਚ ਹੈ ਤੇ ਦੂਸਰੇ ਪਾਸੇ ਉਹ ਕੈਦੀ ਨੇ ਜਿਨ੍ਹਾਂ ਨੂੰ ਸਜ਼ਾ ਸੁਣਾਈ ਜਾ ਚੁੱਕੀ ਹੈ ਪਹਿਲਾਂ ਤਾਂ ਇਹਨਾਂ ਦੋਵਾਂ ਨੂੰ ਬੈਰਕ 'ਚ ਇਕੱਠਿਆਂ ਰੱਖਣਾ ਆਪਣੇ ਸਵਾਲ ਹੈ ਜੀ ਫਿਰ ਦੂਜਾ ਜਿਹੋ ਜੀ ਭਾਵਨਾ 'ਚੋ ਵਿਚਰ ਰਿਹਾ ਸੰਦੀਪ ਸਿੰਘ ਜਿਸ 'ਚੋਂ ਨੇ ਉਹ ਐਕਸ਼ਨ ਲਿਆ ਕਤਲ ਕਰਤਾ ਤੇ ਤੁਸੀਂ ਉਸ ਨੂੰ ਬੈਰਕ 'ਚ ਕਿਹੜੀ 'ਚ ਬੰਦ ਕਰ ਰਹੇ ਹੋ ਜਿਹੜੇ ਪੁਲਿਸ ਵਾਲੇ ਝੂਠੇ ਪੁਲਿਸ ਮੁਕਾਬਲਿਆਂ 'ਚ ਦੋਸ਼ੀ ਕਰਾ ਦਿੱਤੇ ਗਏ ਨੇ ਉਹਨਾਂ ਨਾਲ ਉਹਦਾ ਤੁਸੀਂ ਕਿਹਨੂੰ ਸਖਾਵਾਂ ਮੋਹ ਲੂਗਾ ਅੰਦਰ ਬੈਰਕ 'ਚ ਫਿਰ ਇਹ ਅਨਗੈਹੀ ਹੈ ਗਲਤੀ ਹੈ ਸ਼ਾਜਸ਼ ਹੈ ਜਾਣ ਬੁੱਝ ਕੇ ਹੈ ਕਿਹਦੀ ਸ਼ੈਤ ਹੈ ਸਾਰਾ ਕੁਝ ਸਵਾਲ ਤਾਂ ਖੜਾ ਫਿਰ ਰਾਡ ਆਪਣੇ ਆਪੇ ਬਰਕ ਚ ਤੁਟ ਕੇ ਆ ਗਈ ਕਿ ਕਿਸੇ ਨੇ ਪਹਚਾਈ ਹਮਲਾ ਪਹਿਲਾਂ ਪੁਰਸ ਨੇ ਕੀਤਾ ਕਿ ਸੰਦੀਪ ਨੇ ਕੀਤਾ ਜੇ ਸੰਦੀਪ ਨੇ ਕੀਤਾ ਤਾਂ ਰਾਡ ਸੀ ਜਾਂ ਰਾਡ ਬਣ ਗਈ ਜਾਂ ਬਜ਼ੁਰਗਾਂ ਤੇ ਨੌਜਵਾਨਾਂ ਛੋਹੀ ਲੜਾਈ ਦੇ ਵਿੱਚ ਬਜ਼ੁਰਗ ਤੇ ਸੱਟ ਪੇਟ ਲੱਗੀ ਇਹ ਕਿੰਨੇ ਸਵਾਲ ਖੜੇ ਨੇ ਕਿਸੇ ਸਵਾਲ ਦਾ ਅਜੇ ਸਰਕਾਰ ਨੇ ਜੇਲ੍ਹ ਪ੍ਰਸ਼ਾਸਨ ਨੇ ਜੇਲ੍ਹ ਮੰਤਰੀ ਨੇ ਗ੍ਰਹਿ ਮੰਤਰੀ ਨੇ ਮੁੱਖ ਮੰਤਰੀ ਨੇ ਜਵਾਬ ਨਹੀਂ ਦਿੱਤਾ ਸੁਪਰਡੈਂਟ ਸਾਹਿਬ ਤੱਕ ਡਿਪਟੀ ਸੁਪਰਡੈਂਟ ਸਾਹਿਬ ਤੱਕ ਇਹਦੇ ਵੀ ਅਸਲ ਕੋ ਕੁੱਟਮਾਰ ਹੀ ਨਹੀਂ ਕੀਤੀ ਡੱਬਰ ਤੇ ਵਕੀਲ ਕਹਿੰਦਾ ਕਿ ਬਹੁਤ ਮਾਰੀ ਕੁੱਟਮਾਰ ਹੈ ਜੀ ਜੱਜ ਸਾਹਿਬ ਸਾਹਮਣੇ ਦਿਖਾਇਆ ਤਾਂ ਜੱਜ ਸਾਹਿਬ ਹੈਰਾਨ ਰਹਿ ਗਏ ਜੀ ਵੀਡੀਓ ਕਾਨਫਰencing ਵਿੱਚ ਉਧਰ ਪੁਲਸ ਵਾਲੇ ਕਹਿੰਦੇ ਵੀ ਸਾਡੇ ਬੰਦੇ ਨੂੰ ਮਾਰਤਾ ਜੀ ਨਾ ਹੁਣ ਸਵਾਲ ਇਹ ਖੜਾ ਜਨਬ ਇਹ ਕੋ ਬੈਰਕ ਚ ਇਹ ਬੰਦੇ ਕਿਵੇਂ ਆਏ ਪਹਿਲਾ ਹਮਲਾ ਕਿਨੇ ਕੀਤਾ ਕੀ ਸੱਚਮੁੱਚ ਰਾਡ ਸੀ ਜਾਂ ਨਹੀਂ ਸੀ ਰਾਡ ਕਿਹਦੇ ਤੇ ਕਿਹਨੂੰ ਮਾਰੀ ਗਈ ਤੇ ਕਿਹਨੇ ਵਾਪਸ ਲੈ ਕੇ ਮਾਰੀ ਜਾਂ ਕਿਹਨੇ ਪਹਿਲਾਂ ਸੀ ਪਹਿਲਾਂ ਕਿਹਨੇ ਵਾਰ ਕੀਤਾ ਹੈਨਾ ਇਹ ਕਿੰਨੇ ਸਵਾਲ ਨੇ ਜਿਹਦੇ ਜਵਾਬ ਦੇਣ ਤੋਂ ਅਜੇ ਸਿਸਟਮ ਸਾਡਾ ਪਗੋੜਾ ਹੈ ਪਰ ਸੰਦੀਪ ਸਿੰਘ ਦਾ ਮਾਮਲਾ ਬਹੁਤ ਚਾਚਾ ਚਾ ਹੈ ਉਹ ਕੰਤਰੀ ਪਗੰਤਮਣ ਜੀ ਦਾ ਮਿਸ਼ਨ ਚੜਦੀ ਕਲਾ ਰਾਹੀਂ ਲੋਕਾਂ ਤੋਂ ਪੈਸੇ ਮੰਗਣ ਲੱਗ ਕੇ ਜਦੋਂ ਸਰਕਾਰ ਦੇ ਹੱਥ ਖੜੇ ਨੇ ਖਜ਼ਾਨਾ ਖਾਲੀ ਹੈ ਡੁਗਡੁਗੀ ਹੈ ਤੇ ਲੋਕਾਂ ਨੇ ਇਹ ਕਰਨਾ ਲੋਕਤਾਪੇ ਕਰ ਰਹੇ ਨੇ ਪਰ ਤੁਸੀਂ ਨਾ ਸੰਦੀਪ ਸਿੰਘ ਦੇ ਮਾਮਲੇ ਤੇ মুখ ਖੋਲ ਰਹੇ ਹੋ ਨਾ ਪੰਜਾਬ ਚ ਜੁਪੀ ਵਿਹਾਰ ਵਾਲੇ ਮਾਮਲੇ ਤੇ ਜੋ ਸਥਿਤੀ ਬਣੀ ਹੈ ਉਹਦੇ ਤੇ মুখ ਕਰ ਰਹੇ ਹੋ ਕਿਉਂ ਪਟ ਘੱਟ ਕਰਕੇ ਭੱਜ ਰਹੇ ਹੋ ਪੰਜਾਬ ਦੇ ਮੁੱਦਿਆਂ ਤੋਂ ਜਨਾਬ ਮੁੱਖ ਮੰਤਰੀਓ ਤੁਸੀਂ ਸਿਲੇਕਟਡ ਨਹੀਂ ਹੈਗੇ ਇਲੈਕਟਡ ਹੋ ਤੁਸੀਂ ਆਪਣੇ ਆਕਲ ਸਿਲੈਕਟ ਕਰ ਲੇ ਪਰ ਲੋਕਾਂ ਤੋਂ ਨੂੰ ਇਲੈਕਟ ਕੀਤਾ ਇਲੈਕਟਡ ਮੁੱਖ ਮੰਤਰੀ ਜਵਾਬ ਦੇ ਲੋਕਾਂ ਨੂੰ ਤੁਸੀਂ ਤਾਂ ਹੀ ਕਹਿੰਦੇ ਹੁੰਦੇ ਸੀ ਹੁਣ ਜਵਾਬ ਕਦੋਂ ਦੇਣਾ ਜਨਾਬ ਇਹ ਸਵਾਲ ਖੜਾ ਚਲੋ ਜੀ ਰਾਹੁਲ ਗਾਂਧੀ ਨੇ ਇੱਕ ਵਾਰ ਫੇਰ ਵੋਟ ਚੋਰੀ ਦੇ ਮੁੱਦੇ ਤੇ ਕਹਿੰਦੇ ਫੇਰ ਬਾਣੀ ਪਾਲਿਆ ਸਿਸਟਮ ਨੂੰ ਹਾਂ ਰਾਹੁਲ ਗਾਂਧੀ ਅੱਜ ਇੱਕ ਵਾਰ ਫੇਰ ਪ੍ਰਗਟ ਹੋਈ ਤੇ ਪ੍ਰਗਟ ਹੋ ਕੇ ਉਹਨਾਂ ਨੇ ਵੋਟ ਚੋਰੀ ਦੇ ਨਵੇਂ ਫਾਰਮੂਲੇ ਤੋਂ ਲੋਕਾਂ ਸਾਹਮਣੇ ਕੁਝ ਪੱਖ ਰੱਖਿਓ ਮੈਂ ਰੱਖ ਦਿੰਨਾ ਰਾਹੁਲ ਗਾਂਧੀ ਕਹਿੰਦੇ ਵੀ ਵੋਟਰਾਂ ਦੀ ਸੂਚੀਆਂ ਚੋਂ ਵੋਟਰਾਂ ਦੇ ਨਾਮ ਡਿਲੀਟ ਕੀਤੇ ਜਾ ਰਹੇ ਨੇ ਤੇ ਬਕਾਇਦਾ ਤੌਰ ਤੇ ਜਿਨ੍ਹਾਂ ਦੇ ਨਾਮ ਪੱਟ ਸੂਚੀ ਚੋਂ ਗਾਇਬ ਹੋਏ ਕੱਟੇ ਗਏ ਡਿਲੀਟ ਕੀਤੇ ਗਏ ਉਹ ਅੱਜ ਉਹਨਾਂ ਨੂੰ ਜਨਤਕ ਤੌਰ ਤੇ ਸਾਹਮਣੇ ਲਿਆਏ ਸਟੇਜ ਤੇ ਲਿਆਏ ਬੁਲਾਇਆ ਇਲੈਕਸ਼ਨ ਕਮਿਸ਼ਨ ਤਾਂ ਕਹੀ ਜਾਂਦਾ ਕਿ ਸਾਡੇ ਦੇ ਲੋਕ ਝੂਠੇ ਲਾਏ ਜਾ ਰਹੇ ਨੇ ਜੀ ਨਾਮ ਆਨਲਾਈਨ ਡਿਲੀਟੇ ਨਹੀਂ ਹੁੰਦਾ ਪਰ ਹਰ ਅਰਗੰਦੀ ਨੇ ਅੱਜ ਦੰਪ ਪਰ ਹੈ ਕਾਂਗਰਸ ਦੇ ਐਮਪੀ ਵੀ ਨੇ ਲੋਕ ਸਭਾ ਚ ਬ੍ਰੋਤੀ ਤਿਰਦਨ ਲੀਡਰ ਵੀ ਨੇ ਐ ਤੇ ਉਸ ਨਾਤੇ ਉਹਨਾਂ ਦੀ ਗੱਲ ਦੇ ਉੱਤੇ ਗੌਰ ਹੋਣਾ ਚਾਹੀਦਾ ਹੈ ਜਾਂ ਤਾਂ ਉਹਨਾਂ ਨੂੰ ਝੂਠਾ ਸਾਬਤ ਕਰੋ ਜਾ ਉਹਨਾਂ ਦਾ ਗੱਲ ਦਾ ਜਵਾਬ ਦਿਓ ਵੋਟ ਚੋਰੀ ਦੀ ਦੂਸਰੀ ਵਾਰ ਪ੍ਰੈਸ ਕਾਨਫਰੰਸ ਕੀਤੀ ਹੈ ਰਾਹੁਲ ਗਾਂਧੀ ਨੇ ਇਸ ਤੋਂ ਪਹਿਲਾਂ 7 ਅਗਸਤ ਨੂੰ ਮੀਡੀਆ ਸਾਹਮਣੇ ਆਪਣੀ ਗੱਲ ਰੱਖ ਚੁੱਕੇ ਸੀ ਤੇ ਹੁਣ ਉਹਨਾਂ ਨੇ ਅੱਜ 31 ਮਿੰਟ ਦਾ ਇੱਕ ਹੋਰ ਸਾਹਮਣੇ ਲਿਆ ਕੇ ਪੇਸ਼ ਕੀਤਾ ਤੇ ਜਿਹਦੇ ਚ ਵੋਟ ਚੋਰੀ ਦੇ ਨਵੇਂ ਸਬੂਤ ਨਵੇਂ ਤੱਥ ਰੱਖਣ ਦਾ ਦਾਵਾ ਕੀਤਾ ਉਹ ਕਹਿੰਦੇ ਕਿ ਚੋਣ ਕਮਿਸ਼ਨ ਜਾਣ ਬੁੱਝ ਕੇ ਕਾਂਗਰਸੀਆਂ ਵੋਟਾਂ ਨੂੰ ਨਿਸ਼ਾਨੇ ਤੇ ਰੱਖ ਰਿਆ ਤੇ ਉਹਨਾਂ ਦੇ ਨਾਮ ਡਿਲੀਟ ਕਰ ਰਹੇ ਇਸ ਵਾਰ ਰਾਹੁਲ ਗਾਂਧੀ ਨੇ ਜਿਹੜੇ ਸਵਾਲ ਖੜੇ ਕੀਤੇ ਨੇ ਜੀ ਉਹ ਕੁਝ ਇਸ ਤਰ੍ਹਾਂ ਦੇ ਨੇ ਉਹ ਕਹਿੰਦੇ ਕਿ ਵੀ ਤਿੰਨ ਤਰ੍ਹਾਂ ਤਾਂ ਮਤਲਬ ਕਿ ਮੇਰੇ ਸਵਾਲ ਨੇ ਸਿੱਧੇ ਸਵਾਲ ਹੈਗਾ ਕਿ ਭਾਜਪਾ ਉੱਤੇ ਐਂਟੀ ਇਨਕੰਵੈਨਸੀ ਦਾ ਅਸਰ ਕਿਉਂ ਨਹੀਂ ਹੁੰਦਾ ਮਤਲਬ ਲੋਕਾਂ ਦੇ ਰੋਸ ਦਾ ਹੈ ਨਾ ਐਂਟੀ ਇਨਕੰਵੈਨਸੀ ਦਾ ਅਸਰ ਕਿਉਂ ਨਹੀਂ ਹੁੰਦਾ ਕਹਿੰਦੇ ਜਦੋਂ ਬਾਕੀ ਪਾਰਟੀਆਂ ਹੁੰਦਾ ਉਹਦੇ ਤੇ ਕਿਉਂ ਨਹੀਂ ਆ ਪਹਿਲਾਂ ਕਹਿੰਦੇ ਜੀ ਜਦੋਂ ਤਕਨੀਕ ਨਹੀਂ ਸੀ ਤਾਂ ਚੋਣਾਂ ਘੱਟ ਸਮੇਂ 'ਚ ਹੋ ਜਾਂਦੀਆਂ ਸੀ ਹੁਣ ਤਕਨੀਕ ਆ ਗਈ ਤਾਂ ਵੀ ਮਹੀਨੇ ਲੱਗਦੇ ਕਿਉਂ ਤੀਜਾ ਕਹਿੰਦੇ ਚੋਣ ਕਮਿਸ਼ਨ ਇਲੈਕਟ੍ਰੋਨਿਕ ਡਾਟਾ ਕਿਉਂ ਨਹੀਂ ਉਪਲਬਧ ਕਰਾਉਂਦਾ ਉਹ ਜਾਣ ਗੁੱਜ ਕੇ ਵੋਟਰ ਲਿਸਟਾਂ ਦਿੰਦਾਂ ਨੇ ਜਿਹਦੇ ਵਿੱਚ ਮਸ਼ੀਨਾਂ ਚ ਪੜੀਆਂ ਹੀ ਨਾ ਜਾਣ। ਫਿਰ ਉਹਨਾਂ ਨੇ ਕੁਝ ਦੋਸ਼ ਵੀ ਲਾਏ ਨੇ। ਉਹ ਕਹਿੰਦੇ ਵੀ ਚੋਣ ਕਮਿਸ਼ਨ ਸੀਸਟੀ 50 ਫੁੱਟ ਦੇ ਨਹੀਂ ਉਪਲੰਤ ਕਰਾਉਂਦਾ। ਤਾਂ ਕਿ ਕੋਈ ਸਬੂਤੇ ਨਾ ਬਚੇ। ਜਾਂਦੀ ਨਕਲੀ ਵੋਟ ਦਾ। ਫਿਰ ਉਹ ਕਹਿੰਦੇ ਚੋਣ ਕਮਿਸ਼ਨ ਸਬੂਤਾਂ ਨੂੰ ਲੁਕਾ ਰਿਹਾ ਹੈ। ਤੇ ਫਰਜੀ VOTING ਰੋਕਣ ਦੀਆਂ ਉਹ ਕੋਸ਼ਿਸ਼ਾਂ ਨਹੀਂ ਕਰ ਰਿਹਾ। ਫਿਰ ਉਹ ਕਹਿੰਦੇ ਮੈਂ ਮੰਗ ਕਰਦਾ ਹਾਂ ਮਾਨਯੋਗ ਅਦਾਲਤ ਤੋਂ, ਜੁਡੀਸ਼ੀਅਲ ਤੋਂ ਕੇਸ ਮਾਮਲੇ ਦੇ ਉੱਤੇ ਉਹ ਖੁਦ ਪਹਿਲਕਦਮੀ ਕਰਕੇ ਦਖਲ ਦੇਣ। ਚੋਣ ਕਮਿਸ਼ਨ ਨੂੰ ਚੋਣ ਦੀ ਰੱਖਿਆ ਕਰਨੀ ਚਾਹੀਦੀ ਹੈ ਨਾ ਕਿ ਕਿਸੇ ਪਾਰਟੀ ਦੀ ਜਿਸ ਦੇ ਉਹ ਲਈ ਕੰਮ ਕਰ ਰਹੇ ਨੇ ਹੁਣ ਇਹ ਮੁੱਦੇ 'ਤੇ ਰਾਹੁਲ ਗਾਂਧੀ ਨੇ ਸਵਾਲ ਖੜੇ ਕੀਤੇ ਨੇ ਹੁਣ ਚੋਣ ਕਮਿਸ਼ਨ ਨੂੰ ਘੇਰਦਿਆਂ ਹੋਇਆਂ ਰਾਹੁਲ ਗਾਂਧੀ ਨੇ ਕਿਤੇ ਵੀ ਪਾਰਟੀ ਦੇ ਹਵਾਲੇ ਨਾਲ ਗੱਲ ਨਹੀਂ ਕੀਤੀ ਕਿਸੇ ਵੀ ਇੱਕ ਪਾਰਟੀ ਦਾ ਨਾਮ ਨਹੀਂ ਲਿਆ ਪਰ ਭਾਜਪਾ ਨੇ ਜਿਵੇਂ ਤਾਬਤ ਤੋੜ ਬਾਅਦ ਹਮਲਾ ਕੀਤਾ ਉਹ ਕਹਿ ਰਿਹਾ ਚੋਣ ਕਮਿਸ਼ਨ ਨੂੰ ਵਿਰੋਧੀ 44 ਲੀਟਰ ਤੇ ਜਵਾਬ ਦੇਣ ਲਈ ਲਗਾਤਾਰ ਭਾਜਪਾ ਸਾਹਮਣੇ ਰਿਹਾ ਮਤਲਬ ਫਿਰ ਸੇ ਕਿਥੇ ਲੱਗ ਰਿਹਾ ਪਰ ਜਨ ਕਮਿਸ਼ਨ ਇਹਦੇ ਬਾਵਜੂਦ ਵੀ ਕਹਿੰਦਾ ਵੀ ਜੋ ਮਰਜ਼ੀ ਹੋ ਜਾਵੇ ਅਸਰ ਪੂਰੇ ਮੁਲਕ ਚ ਵੋਟ ਸਦਾਈ ਦਾ ਫਾਰਮੂਲਾ ਲਾਗੂ ਕਰਾਂਗੇ ਤੇ ਪੰਜਾਬ ਚ ਵੀ ਇਸ ਦੀ ਐਂਟਰ ਕਰਗੇ ਐਸ ਆਈ ਆਰ ਕਹਿੰਦੇ ਬਹੁਤੇ ਸੂਬਿਆਂ ਦੇ ਵਿੱਚ ਵੋਟਰਾਂ ਨੂੰ ਕਈ ਦਸਤਾਵੇਜ਼ ਨਹੀਂ ਦੇਣੇ ਪੈਣੇ ਸਾਲ ਦੇ ਅੰਤ ਤੱਕ ਇਹ ਵੋਟਰ ਪ੍ਰਕਿਰਿਆ ਸ਼ੁਰੂ ਹੋ ਜਾਣੀ ਆ ਇਹ ਪੰਜਾਬ ਚ ਵੀ ਹੋਊਗੀ ਤੇ ਬਾਕੀ ਸੂਬਿਆਂ ਚ ਹੋਊਗੀ ਕਈ ਥਾਵਾਂ ਤੇ ਕਹਿੰਦੇ ਡਾਕੂਮੈਂਟ ਦੇਣ ਦੀ ਲੋੜ ਨਹੀਂ ਚਲੋ ਦੇਖਦੇ ਆ ਜੀ ਇਹ ਤਾਂ ਉਹਨਾਂ ਦਾ ਕਹਿਣਾ ਹੈ ਪਰ ਵੋਟ ਸਦਾਈ ਇੱਕ ਵਾਰ ਮੁੱਦਾ ਤਾਂ ਬਣਿਆ ਹੋਇਆ ਹੈ ਤੇ ਸ਼ੰਕੇ ਸ਼ੋਭੇ ਤੇ ਤੇ ਖੜੇ ਨੇ ਦੂਸਰੇ ਪਾਸੇ ਇੱਕ ਪਹਿਲੂ ਹੋਰ ਹੈ ਚੋਣ ਕਮਿਸ਼ਨ ਕਹਿੰਦਾ ਬਿਹਾਰ ਦੀਆਂ ਵੋਟਾਂ ਦੇ ਨਾਲ ਅਸੀਂ ਇੱਕ ਨਵਾਂ ਪਹਿਲੂ ਲੈ ਕੇ ਆ ਰਹੇ ਹਾਂ ਉਹ ਮੈਨੂੰ ਕੀ ਉਹ ਪਹਿਲੂ ਇਹ ਹੈ ਜੀ ਕਿ ایਬੀਐਮ ਦੇ ਵਿੱਚ ਜਿਹੜੀ ਹੁਣ ਉਮੀਦਵਾਰ ਦੀ ਫੋਟੋ ਨਾਮ ਚੋਣ ਨਿਸ਼ਾਨ ਇਹ ਹੁੰਦਾ ਹੈ ਇਹ ਹੁਣ ਰੰਗੀਨ ਹੋਊਗਾ ਮਤਲਬ ਨਹੀਂ ਪਹਿਲਾਂ ਬਲੈਕ ਐਂਡ ਵਾਈਟ ਹੁੰਦਾ ਸੀ ਉਹ ਫੋਟੋ ਦਿਖਦੀ ਹੋਣੀ ਸੀ ਸਕੈਚ ਜਿਹਾ ਹੁੰਦੀ ਸੀ ਜਾਂ ਕਿਸੀ ਬਹੁਤ ਕਾਲੀ ਹੋ ਜਾਂਦੀ ਸੀ ਜਾਂ ਬਹੁਤ ਚਿੱਟੀ ਹੋ ਜਾਂਦੀ ਸੀ ਬੰਦੇ ਚਿਹਰੇ ਮੂਰੇ ਪਛਾਣ ਨਹੀਂ ਹੁੰਦੇ ਸੀ ਸੋ ਹੁਣ ਕਹਿੰਦੇ ਜੀ ਬਿਹਾਰ ਪ੍ਰਧਾਨ ਸਭਾ ਚੋਣਾਂ ਤੋਂ ਦੇਸ਼ ਪਰਚੇ ਫਾਰਮੂਲਾ ਲਾਗੂ ਹੋ ਜਾਊਗਾ VOTER ਸੂਚੀਆਂ ਦੇ ਵਿੱਚ ਹੁਣ EVM ਦੇ ਅੰਦਰ ਉਮੀਦਵਾਰ ਦੀ ਫੋਟੋ ਰੰਗੀਨ ਹੋਇਆ ਕਰੂਗੀ ਸੋ 10 ਸਾਲ ਪਹਿਲਾਂ ਫੋਟੋ ਲੱਗਣ ਦੀ ਪ੍ਰਕਿਰਿਆ ਸ਼ੁਰੂ ਹੋਈ EVM ਦੇ ਰਾਹੀਂ 19 ਮਈ 1982 ਨੂੰ ਕੇਰਲਾ ਦੀ ਇੱਕ ਸੀਟ ਤੋਂ EVM ਦੀ ਸ਼ੁਰੂਆਤ ਹੋਈ ਸੀ ਤੇ ਲੰਘੇ 10 ਸਾਲ 2015 ਦੇ ਵਿੱਚ 10 ਸਾਲ ਪਹਿਲਾਂ ਉੱਚ ਬਲੈਕ ਐਂਡ ਵਾਈਟ ਫੋਟੋ ਸ਼ਾਮਲ ਹੋਈ ਸੀ ਉਮੀਦਵਾਰਾਂ ਦੀ ਤੇ ਹੁਣ 10 ਸਾਲਾਂ ਬਾਅਦ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਤੋਂ ਉਮੀਦਵਾਰਾਂ ਦੀ 컬러 ਫੋਟੋ ਲੱਗਣੀ ਸ਼ੁਰੂ ਹੋ ਗਈ ਤਾਂ ਕਿ ਆਸਾਨੀ ਨਾਲ ਪਛਾਣ ਹੋ ਸਕਣ ਨਾਮ ਮੋٹے ਫੌਂਟ ਚ ਹੋਊਗਾ ਤਾਂ ਕਿ ਸਿੱਧਾ ਪੜਿਆ ਜਾ ਸਕੇ ਤੇ ਫਿਰ ਚੋਣ ਨਿਸ਼ਾਨ ਸਪਸ਼ਟ ਹੋਣਗੇ ਸੋ ਇਸ ਲਈ ਇਸ ਪਹਿਲ ਕਦਮੀ ਦੇ حوالے ਨਾਲ ਵੀ ਹਾਂ ਚੌਂਕ ਕਮਿਸ਼ਨ ਕੁਝ ਸੁਧਾਰਾਂ ਦਾ ਦਮ ਭਰ ਰਿਹਾ ਪਰ ਜਿਹੜੇ ਸੁਧਾਰਾਂ ਦੀ ਮੰਗ ਪਰੋਤੀ ਤੇ ਦਾਂ ਲੀਡਰ ਤੇ ਲੋਕ ਕਰ ਰਹੇ ਨੇ ਲੋਕ ਜਾਣਨਾ ਚਾਹੁੰਦੇ ਨੇ ਸੱਚ ਉਹਨੂੰ ਲੁਕੋਇਆ ਵੀ ਜਾ ਰਿਹਾ ਇਹ ਵੀ ਸਵਾਲ ਹੈਗਾ ਜਨਾਬ ਇਹਦਾ ਵੀ ਜਵਾਬ ਦੇਣਾ ਪੈਣਾ ਬਹੁਤ ਬਹੁਤ ਸ਼ੁਕਰੀਆ